ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਭਗਤ ਵਛਲ ਕਿਰਪਾ ਨਿਧਾਨ, ਕੋਟ ਬ੍ਰਹਮੰਡਾਂ ਤੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਵਿੱਚ ਜੁੜ ਬੈਠੇ ਵਡਭਾਗੀ ਸਤਸੰਗੀ ਜਨੋ, ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਵਿੱਚ ਜੁੜ ਬੈਠ ਕੇ ਆਪ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤਮਈ ਬਾਣੀ ਸਰਵਣ ਕਰ ਰਹੇ ਹੋ। ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਵਿੱਚ ਚੱਲ ਰਹੀ japji sahib ਜੀ ਦੀ ਲੜੀਵਾਰ ਕਥਾ ਵਿਚਾਰ ਦੇ ਨਾਲ ਨਾਲ ਅੱਜ ਨੌਵੇਂ ਨਾਨਕ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ, ਉਹਨਾਂ ਦੇ ਜੀਵਨ ਨੂੰ ਵੀ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਪਾਂ ਵਿਚਾਰਾਂਗੇ। ਸਭ ਤੋਂ ਪਹਿਲਾਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਗੁਰੂ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਸਾਂਝੀ ਕਰਨ ਵਾਸਤੇ ਅਸੀਸਾਂ ਦਾਸ ਦੀ ਝੋਲੀ ਦੇ ਵਿੱਚ ਪਾਓ, ਫਤਿਹ ਦੇ ਰੂਪ ਦੇ ਵਿੱਚ ਅਸੀਸਾਂ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਐਤਵਾਰ ਤੇ ਦੀਵਾਨ ਦੇ ਵਿੱਚ ਆਪਾਂ japji sahib ਜੀ ਦੀ ਪਹਿਲੀ ਪੌੜੀ ਦੀ ਵਿਚਾਰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਾਂਝੀ ਕੀਤੀ ਸੀ। ਆਓ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ japji sahib ਜੀ ਦੀ ਦੂਜੀ ਪੌੜੀ ਦੀ ਵਿਚਾਰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਾਂ ਸਾਂਝੀ ਕਰੀਏ।
japji sahib ਜੀ ਦੀ ਦੂਜੀ ਪੌੜੀ ਦੀ ਵਿਚਾਰ ਸਾਂਝੀ ਕਰਨ ਤੋਂ ਪਹਿਲਾਂ ਆਪਾਂ ਸਾਰੇ ਗੁਰੂ ਕੇ ਚਰਨਾਂ ਦੇ ਵਿੱਚ ਦੂਜੀ ਪੌੜੀ ਦਾ ਪਾਠ ਰਲ ਮਿਲ ਕੇ ਕਰਾਂਗੇ। ਅੱਗੇ ਦਾਸ ਨੇ ਉਚਾਰਨ ਕਰਨਾ ਹੈ, ਪਿੱਛੇ ਗੁਰੂ ਕੀ ਸੰਗਤ ਹਾਜ਼ਰੀ ਲਵਾਉਂਦਿਆਂ ਗੁਰੂ ਸਾਹਿਬ ਜੀ ਤੇ ਬਚਨਾਂ ਦਾ ਉਚਾਰਨ ਕਰਨ ਦਾ ਯਤਨ ਕਰੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਅੰਮ੍ਰਿਤਮਈ ਬਚਨ ਜਦੋਂ ਆਪਾਂ ਗੁਰੂ ਕੇ ਚਰਨਾਂ ਦੇ ਵਿੱਚ ਪੜਾਂਗੇ, ਵਿਚਾਰਾਂਗੇ, ਉਹਨਾਂ ਬਚਨਾਂ ਤੇ ਦੁਆਰਾ ਸਾਡੇ ਜੀਵਨ ਦੇ ਵਿੱਚ ਸੁਖ ਵਰਤੇਗਾ, ਅਨੰਤੀ ਦਾਤ ਵਰਤੇਗੀ। ਆਓ ਗੁਰੂ ਸਾਹਿਬ ਜੀ ਤੇ ਚਰਨਾਂ ਤੇ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦਾ ਪਾਠ ਕਰਕੇ ਉਸ ਦੀ ਵਿਚਾਰ ਗੁਰੂ ਕੇ ਚਰਨਾਂ ਦੇ ਵਿੱਚ ਆਪਾਂ ਸਾਂਝੀ ਕਰੀਏ। ਹੁਕਮੀ ਹੋਵਨ ਆਕਾਰ। ਸਾਰੇ ਗੁਰੂ ਕੇ ਚਰਨਾਂ ਦੇ ਵਿੱਚ ਬਾਣੀ ਪੜੋ ਤਾਂ ਕਿ ਗੁਰੂ ਸਾਹਿਬ ਜੀ ਦੀ ਬਾਣੀ ਦੀ ਉਚਾਰਨ ਦੀ ਵੀ ਸਮਝ ਆਵੇ। ਹੁਕਮੀ ਹੋਵਨ ਆਕਾਰ, ਇਸ ਨੂੰ ਆਕਾਰ ਨਹੀਂ ਪੜਨਾ। ਗੁਰੂ ਕੇ ਚਰਨਾਂ ਦੇ ਵਿੱਚ ਧਿਆਨ ਦਿਓ। ਐੜੇ ਤੇ ਨਾਲ ਕੰਨਾ ਲੱਗਿਆ ਹੋਇਆ ਹੈ, ਜਦੋਂ ਵੀ ਉਚਾਰਨ ਕਰਨਾ ਹੈ ਆਕਾਰ ਕਰਨਾ ਹੈ। ਗੁਰੂ ਕੇ ਚਰਨਾਂ ਦੇ ਵਿੱਚ ਯਾਦ ਰੱਖਿਓ, ਕਈ ਵਾਰ ਅਸੀਂ ਪਾਠ ਕਰਦੇ ਹਾਂ ਕਾਹਲੀ ਦੇ ਵਿੱਚ ਹੁਕਮੀ ਹੋਵਨ ਆਕਾਰ ਪੜ੍ਹ ਦਿੰਦੇ ਹਾਂ, ਪਰ ਇਸ ਦਾ ਉਚਾਰਨ ਜਦੋਂ ਵੀ ਕਰਨਾ ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਤਾਂ ਹਉ ਮੈਂ ਕਹਿ ਨਾ ਕੋਏ।
Japji Sahib ਜੀ ਦੀ ਪਹਿਲੀ ਪੌੜੀ ਦੀ ਅੰਤਲੀ ਪੰਕਤੀ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿਧਾਂਤ ਦਿੱਤਾ, ਸਾਨੂੰ ਜੁਗਤੀ ਸਮਝਾਈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਰੱਬ ਜੀ ਦੇ ਨਾਲ ਜੀਵ ਇੱਕਮਿਕ ਕਿਵੇਂ ਹੋਵੇਗਾ? ਜੀਵ ਆਤਮਾ ਤੇ ਪਰਮਾਤਮਾ ਦੇ ਵਿਚਕਾਰ ਜੋ ਕੂੜ ਦੀ ਕੰਧ ਹੈ, ਇੰਜ ਕਹਿ ਲੋ ਜੋ ਕੂੜ ਦਾ ਪਰਦਾ ਹੈ, ਉਹ ਜੀਵਨ ਦੇ ਵਿੱਚੋਂ ਖਤਮ ਕਿਵੇਂ ਹੋਏਗਾ? ਉਸ ਦੇ ਵਾਸਤੇ ਬੰਦਾ ਸੰਸਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਤੇ ਕਰਮ ਵੀ ਕਰਦਾ, ਜੀਵਨ ਦੇ ਵਿੱਚ ਯਤਨ ਵੀ ਕਰਦਾ ਹੈ, ਔਰ ਯਤਨ ਇਸੇ ਕਰਕੇ ਕਰਦਾ ਮੈਂ ਸੰਸਾਰ ਦੇ ਵਿੱਚ ਸਚਿਆਰ ਹੋ ਜਾਵਾਂ, ਰੱਬ ਜੀ ਦੇ ਨਾਲ ਇੱਕਮਿਕ ਹੋ ਜਾਵਾਂ, ਪ੍ਰਭੂ ਪਰਮੇਸ਼ਰ ਜੀ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਅਭੇਦਤਾ ਹੋ ਜਾਵੇ। ਹੁਣ ਗੁਰੂ ਸਾਹਿਬ ਜੀ ਨੇ ਜਿੱਥੇ ਸਵਾਲ ਕੀਤਾ ਵੀ ਰੱਬ ਜੀ ਦੇ ਨਾਲ ਇੱਕਮਿਕਤਾ ਕਿਵੇਂ ਹੋਵੇਗੀ, ਜੀਵਨ ਸੰਸਾਰ ਦੇ ਵਿੱਚ ਸਚਿਆਰ ਕਿਵੇਂ ਹੋਵੇਗਾ, ਕੂੜ ਦੀ ਕੰਧ ਕਿਵੇਂ ਜੀਵਨ ਦੇ ਵਿੱਚੋਂ ਟੁੱਟੇਗੀ, ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਸਿਧਾਂਤ ਦਿੱਤਾ। ਹਜ਼ੂਰ ਕਹਿੰਦੇ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਗੁਰੂ ਸਾਹਿਬ ਜੀ ਨੇ ਜੁਗਤੀ ਸਮਝਾਈ, ਕਹਿਣ ਲੱਗੇ ਵੀ ਰੱਬ ਜੀ ਦੇ ਹੁਕਮ ਦੇ ਵਿੱਚ ਚੱਲਣਾ ਹੈ, ਮਾਲਕ ਦੇ ਹੁਕਮ ਦੇ ਵਿੱਚ ਚੱਲਿਆ ਜੀਵਨ ਸਚਿਆਰ ਹੋਵੇਗਾ, ਜੀਵਨ ਦੇ ਵਿੱਚੋਂ ਕੂੜ ਦੀ ਕੰਧ ਟੁੱਟ ਜਾਵੇਗੀ। ਹੁਣ ਮਾਲਕ ਦੇ ਹੁਕਮ ਦੇ ਵਿੱਚ ਚੱਲਣ ਵਾਸਤੇ ਸਤਿਗੁਰੂ ਜੀ ਨੇ ਜੁਗਤੀ ਸਮਝਾਈ। ਗੁਰੂ ਸਾਹਿਬ ਜੀ ਨੇ ਸਾਨੂੰ ਉਪਦੇਸ਼ ਦਿੱਤਾ ਵੀ ਰੱਬ ਜੀ ਦੇ ਹੁਕਮ ਦੇ ਵਿੱਚ ਚੱਲਣਾ ਹੈ। ਹੁਣ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਦੋਂ ਆਪਾਂ ਰੱਬ ਜੀ ਦੇ ਹੁਕਮ ਦੇ ਵਿੱਚ ਚੱਲਣ ਦੀ ਗੱਲ ਸੁਣਦੇ ਤਾਂ ਮਨ ਦੇ ਵਿੱਚੋਂ ਸਵਾਲ ਉੱਠਦਾ ਵੀ ਰੱਬ ਜੀ ਦਾ ਹੁਕਮ ਕੀ ਹੈ? ਜੇ ਰੱਬ ਦੇ ਹੁਕਮ ਦੇ ਵਿੱਚ ਚੱਲਣਾ ਹੈ, ਮਾਲਕ ਦੀ ਰਜ਼ਾ ਦੇ ਵਿੱਚ ਜੀਵਨ ਬਤੀਤ ਕਰਨਾ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਸਾਨੂੰ ਜੁਗਤੀ ਸਮਝਾਓ ਵੀ ਰੱਬ ਜੀ ਦਾ ਹੁਕਮ ਕੀ ਹੈ। ਹੁਕਮ ਦੀ ਸਮਝ ਹੋਵੇ ਕਿ ਤਾਈਓ ਜੀਵ ਸੰਸਾਰ ਦੇ ਵਿੱਚ ਹੁਕਮ ਦੇ ਵਿੱਚ ਚੱਲੇਗਾ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦੂਜੀ ਪੌੜੀ ਦੇ ਵਿੱਚ ਫਿਰ ਹੁਕਮ ਦਾ ਜ਼ਿਕਰ ਕੀਤਾ ਹੈ। ਚੇਤੇ ਰੱਖਿਓ, ਮੈਂ ਬੇਨਤੀ ਕੀਤੀ ਸੀ japji sahib ਜੀ ਦੀਆਂ ਅਠੱਤੀ ਪੌੜੀਆਂ ਨੇ, ਜਿਵੇਂ ਸਿਖਰ ਤੇ ਚੜ੍ਹਨ ਵਾਸਤੇ ਤੁਸੀਂ ਇੱਕ ਇੱਕ ਪੌੜੀ ਦੀ ਵਰਤੋਂ ਕਰਦੇ ਹੋ, ਇੱਕ ਇੱਕ ਪੌੜੀ ਦੀ ਵਰਤੋਂ ਕਰਕੇ ਤੁਸੀਂ ਉਚਾਈ ਤੇ ਪਹੁੰਚਦੇ ਹੋ, ਇਸੇ ਤਰ੍ਹਾਂ japji sahib ਜੀ ਦੀ ਇੱਕ ਇੱਕ ਪੌੜੀ ਤੁਹਾਨੂੰ ਪ੍ਰਭੂ ਪਰਮੇਸ਼ਰ ਜੀ ਦੇ ਨੇੜੇ ਲੈ ਕੇ ਜਾਵੇਗੀ। ਰੱਬ ਜੀ ਦੇ ਨਾਲ ਤੁਹਾਨੂੰ ਅਭੇਦ ਕਰੇਗੀ। ਪ੍ਰਭੂ ਪਰਮੇਸ਼ਰ ਤੇ ਘਰ ਦੀ ਗੱਲ ਸਮਝਾ ਕੇ japji sahib ਜੀ ਦੀ ਇੱਕ ਇੱਕ ਪੌੜੀ ਤੁਹਾਨੂੰ ਰੱਬ ਜੀ ਦੇ ਨਾਲ ਮਿਲਾਪ ਕਰਾ ਦੇਵੇਗੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਭਲਿਆ ਪੁਰਖਾ, ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭਰਮ ਭੁਲੇਖਾ ਨਾ ਰਹਿ ਜਾਵੇ। ਆ ਤੈਨੂੰ ਸਮਝਾ ਦਿੰਦਾ ਵੀ ਰੱਬ ਜੀ ਦਾ ਹੁਕਮ ਕੀ ਆ। ਤੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ, ਹਜ਼ੂਰ ਕਹਿੰਦੇ ਹੁਕਮੀ ਹੋਵਨ ਆਕਾਰ। ਕਹਿਣ ਲੱਗੇ ਵੀ ਸੰਸਾਰ ਦੇ ਵਿੱਚ ਸਭ ਤੋਂ ਪਹਿਲਾਂ ਤੇ ਹੁਕਮ ਰੱਬ ਜੀ ਦਾ ਤੂੰ ਇਹ ਸਮਝ ਲੈ ਕਿ ਜਿੰਨੀ ਵੀ ਸੰਸਾਰ ਦੇ ਵਿੱਚ ਰਚਨਾ ਹੋਈ ਹੈ, ਜਿੰਨੇ ਵੀ ਸੰਸਾਰ ਦੇ ਵਿੱਚ ਸਰੀਰ ਬਣੇ ਨੇ ਜਾਂ ਸੰਸਾਰ ਦੇ ਵਿੱਚ ਜੀਵ ਜੰਤੂਆਂ ਦੀ ਉਤਪਤੀ ਹੋਈ ਹੈ, ਗੁਰੂ ਸਾਹਿਬ ਜੀ ਸਮਝਾਉਂਦੇ ਨੇ ਇਹ ਸਾਰੇ ਤੇ ਸਾਰੇ ਜਿੰਨੇ ਵੀ ਜੀਵ ਜੰਤੂ ਜਾਂ ਸਰੀਰ ਸੰਸਾਰ ਦੇ ਵਿੱਚ ਰਚੇ ਨੇ, ਇਹ ਸਾਰੇ ਤੇ ਸਾਰੇ ਪਰਮਾਤਮਾ ਦੇ ਹੁਕਮ ਦੇ ਵਿੱਚ ਰਚੇ ਗਏ ਨੇ। ਆਖੋ ਸਤਨਾਮ ਸ਼੍ਰੀ। ਆਪੇ ਕਿਸੇ ਦੀ ਪਹੁੰਚ ਨਹੀਂ ਸੰਸਾਰ ਦੇ ਵਿੱਚ ਕਿ ਕੋਈ ਆਪਣੀ ਰਚਨਾ ਸੰਸਾਰ ਦੇ ਵਿੱਚ ਕਰ ਸਕਦਾ ਹੋਵੇ। ਵੇਖੋ ਰੱਬ ਸੰਸਾਰ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ ਆਪੀ ਨੇ ਆਪ ਸਾਚਿਓ, ਉਸਨੇ ਆਪਣੀ ਸਿਰਜਣਾ ਤੇ ਆਪ ਕੀਤੀ ਹੈ। ਬਾਕੀ ਸੰਸਾਰ ਦੇ ਵਿੱਚ ਭਾਵੇਂ ਕਿਸੇ ਕੀੜੀ ਦੀ ਰਚਨਾ ਹੋਈ ਹੈ, ਭਾਵੇਂ ਕਿਸੇ ਹਾਥੀ ਦਾ ਸਰੀਰ ਬਣਿਆ, ਭਾਵੇਂ ਧਰਤੀ ਬਣੀ, ਭਾਵੇਂ ਆਕਾਸ਼ ਬਣਿਆ, ਸਾਰੇ ਦਾ ਸਾਰਾ ਜੋ ਵੀ ਸੰਸਾਰ ਦੇ ਵਿੱਚ ਤੁਸੀਂ ਵੇਖਦੇ ਹੋ, ਗੁਰੂ ਸਾਹਿਬ ਜੀ ਕਹਿੰਦੇ ਹੁਕਮੀ ਹੋਵਨ ਆਕਾਰ, ਇਹ ਸਾਰੇ ਦਾ ਸਾਰਾ ਆਕਾਰ ਜੋ ਤੁਹਾਡੀਆਂ ਅੱਖਾਂ ਤੇ ਸਾਹਮਣੇ ਦਿਖਾਈ ਦਿੰਦਾ, ਇਹ ਸਾਰੇ ਦਾ ਸਾਰਾ ਰੱਬ ਦੇ ਹੁਕਮ ਦੇ ਵਿੱਚ ਰਚਿਆ ਗਿਆ ਹੈ। ਸਭ ਤੋਂ ਪਹਿਲਾਂ ਤੇ ਜਦੋਂ ਵੀ ਹੁਕਮ ਦੀ ਗੱਲ ਚੱਲੇ, ਇਸ ਗੱਲ ਨੂੰ ਧਾਰਨ ਕਰਕੇ ਚੱਲਿਓ, ਮਾਲਕ ਜੀ, ਵਾਹਿਗੁਰੂ ਜੀ, ਜੋ ਵੀ ਸੰਸਾਰ ਦੇ ਵਿੱਚ ਅਸੀਂ ਰਚਦੇ ਹਾਂ, ਇਹ ਸਾਰੀ ਦੀ ਸਾਰੀ ਰਚਨਾ ਤੁਹਾਡੇ ਹੁਕਮ ਦੇ ਵਿੱਚ ਕੀਤੀ ਹੋਈ ਹੈ। ਫਿਰ ਗੁਰੂ ਸਾਹਿਬ ਜੀ ਕਹਿੰਦੇ ਹੁਕਮ ਨਾ ਕਿਹਾ ਜਾਈ। ਵੇਖੋ ਕਮਾਲ ਦੀ ਗੱਲ, ਜੇ ਕੋਈ ਆਖੇ ਵੀ ਰੱਬ ਜੀ ਦੇ ਹੁਕਮ ਨੂੰ ਪੂਰਨ ਤੌਰ ਤੇ ਸੰਸਾਰ ਦੇ ਵਿੱਚ ਕੋਈ ਕਥਨ ਕਰ ਦੇਵੇਗਾ, ਗੁਰੂ ਸਾਹਿਬ ਜੀ ਨੇ ਅੰਮ੍ਰਿਤਮਈ ਬਚਨਾਂ ਤੇ ਦੁਆਰਾ ਸਮਝਾਇਆ ਕਿ ਰੱਬ ਜੀ ਦੇ ਹੁਕਮ ਨੂੰ ਸੰਸਾਰ ਦੇ ਵਿੱਚ ਪੂਰਨ ਤੌਰ ਤੇ ਕੋਈ ਕਥਨ ਨਹੀਂ ਕਰ ਸਕਦਾ।
ਹਾਂ, ਰੱਬ ਦੀ ਰਜ਼ਾ ਦੇ ਵਿੱਚ ਜੀਵਨ ਬਤੀਤ ਕੀਤਾ ਜਾਵੇਗਾ, ਰੱਬ ਜੀ ਦੇ ਹੁਕਮ ਦੇ ਵਿੱਚ ਜੀਵ ਸੰਸਾਰ ਦੇ ਵਿੱਚ ਚਲੇਗਾ। ਚੇਤੇ ਰੱਖਿਓ, ਇਹ ਤੇ ਸੰਸਾਰ ਦੇ ਵਿੱਚ ਇੰਜ ਹੈ ਜਿਵੇਂ ਕੋਈ ਪੰਛੀ ਆਕਾਸ਼ ਦੇ ਵਿੱਚ ਸਿਖਰ ਤੇ ਪਹੁੰਚ ਕੇ ਆਨੰਦ ਤੇ ਮਾਣ ਸਕਦਾ ਹੈ, ਪਰ ਕੋਈ ਆਖੇ ਵੀ ਪੰਛੀ ਆਕਾਸ਼ ਨੂੰ ਚੰਗੀ ਤਰ੍ਹਾਂ ਮਾਪ ਕੇ ਆਖੇ ਵੀ ਮੈਂ ਇਸ ਦੇ ਬਾਰੇ ਪੂਰਨ ਤੌਰ ਤੇ ਕਥਨ ਕਰ ਦਿਆਂਗਾ, ਕੋਈ ਵੀ ਪੰਛੀ ਆਕਾਸ਼ ਨੂੰ ਸੰਸਾਰ ਦੇ ਵਿੱਚ ਮਾਪ ਕੇ ਵਰਣਨ ਨਹੀਂ ਜੇ ਕਰ ਸਕਦਾ। ਇਸੇ ਤਰ੍ਹਾਂ ਜੀਵ ਵੀ ਸੰਸਾਰ ਦੇ ਵਿੱਚ ਰੱਬ ਦੇ ਹੁਕਮ ਦੇ ਵਿੱਚ ਪੈਦਾ ਕੀਤੇ ਹੋਏ ਨੇ, ਪਰ ਗੁਰੂ ਸਾਹਿਬ ਜੀ ਕਹਿੰਦੇ ਉਸ ਦਾ ਹੁਕਮ ਕਿਹੋ ਜਿਹਾ ਹੈ, ਉਸ ਨੂੰ ਕੋਈ ਪੂਰਨ ਤੌਰ ਤੇ ਕਥਨ ਕਰਨ ਦਾ ਯਤਨ ਕਰੇ। ਇਹ ਤੇ ਇੰਜ ਹੈ ਸੰਸਾਰ ਦੇ ਵਿੱਚ ਮੱਛੀ ਪਾਣੀ ਦੇ ਵਿੱਚ ਰਹਿੰਦੀ, ਸਾਗਰ ਦੇ ਵਿੱਚ ਰਹਿੰਦੀ ਹੈ, ਸਾਗਰ ਦੇ ਵਿੱਚ ਰਹਿ ਕੇ ਆਨੰਦਿਤ ਹੁੰਦੀ ਹੈ, ਪਰ ਚੇਤੇ ਰੱਖਿਓ ਮੱਛੀ ਕਦੇ ਵੀ ਸਾਗਰ ਦੀ ਗਹਿਰਾਈ ਤੇ ਉਸ ਨੂੰ ਚੰਗੀ ਤਰ੍ਹਾਂ ਸੰਸਾਰ ਦੇ ਵਿੱਚ ਮਾਪ ਨਹੀਂ ਦੇ ਸਕਦੀ। ਗੁਰੂ ਸਾਹਿਬ ਜੀ ਕਹਿੰਦੇ ਇੱਕ ਹੀ ਜੀਵ ਹੈ ਸੰਸਾਰ ਦੇ ਵਿੱਚ, ਮਾਲਕ ਦਾ ਜਿਉਂ-ਜਿਉਂ ਹੁਕਮ ਹੁੰਦਾ ਹੈ ਉਸ ਹੁਕਮ ਦੇ ਵਿੱਚ ਜੀਵ ਸੰਸਾਰ ਦੇ ਵਿੱਚ ਜੀਵਨ ਬਤੀਤ ਕਰਦੇ ਨੇ। ਪਰ ਗੁਰੂ ਸਾਹਿਬ ਜੀ ਕਹਿੰਦੇ ਨੇ ਹੁਕਮ ਰੱਬ ਜੀ ਦੇ ਘਰ ਦੇ ਵਿੱਚੋਂ ਜੋ ਵੀ ਵਰਤਦਾ, ਗੁਰੂ ਸਾਹਿਬ ਜੀ ਕਹਿੰਦੇ ਹੁਕਮ ਨਾ ਕਿਹਾ ਜਾਈ, ਉਸ ਤੇ ਹੁਕਮ ਨੂੰ ਪੂਰਨ ਤੌਰ ਤੇ ਸੰਸਾਰ ਦੇ ਵਿੱਚ ਕਥਨ ਨਹੀਂ ਕੀਤਾ ਜਾ ਸਕਦਾ। ਫਿਰ ਗੁਰੂ ਸਾਹਿਬ ਜੀ ਕਹਿੰਦੇ ਹੁਕਮੀ ਹੋਵਨ ਜੀ, ਇਸ ਨੂੰ ਜੀ ਪੜ੍ਹਨਾ ਹੈ। ਕਈ ਵਾਰ ਅਸੀਂ ਪੜ੍ਹਦੇ ਹਾਂ ਜੀਆਂ ਪੜ੍ਹ ਜਾਂਦੇ ਹਾਂ, ਐੜੇ ਨੂੰ ਅਸੀਂ ਸੋਚਦੇ ਹਾਂ ਕੰਨੇ ਦੀ ਆਵਾਜ਼ ਦੇਵੇਗਾ, ਨਹੀਂ। ਜਦੋਂ ਵੀ ਉਚਾਰਨ ਕਰਨਾ ਧਿਆਨ ਰੱਖਿਓ ਇਸ ਦਾ ਉਚਾਰਨ ਹੁਕਮੀ ਹੋਵਨ ਜੀ। ਇਹ ਸਾਰੇ ਤੇ ਸਾਰੇ ਜਿੰਨੇ ਵੀ ਜੀਵ ਜੰਤੂ ਨੇ, ਗੁਰੂ ਸਾਹਿਬ ਜੀ ਕਹਿੰਦੇ ਨੇ ਸਾਰੇ ਰੱਬ ਦੇ ਹੁਕਮ ਦੇ ਵਿੱਚ ਪੈਦਾ ਹੋਏ ਨੇ। ਵਾਹਿਗੁਰੂ ਪ੍ਰਭੂ ਪਰਮੇਸ਼ਰ ਨੇ ਇਹਨਾਂ ਦੀ ਸਾਰਿਆਂ ਦੀ ਰਚਨਾ ਕੀਤੀ ਹੈ। ਔਰ ਕਮਾਲ ਦੀ ਗੱਲ ਗੁਰੂ ਸਾਹਿਬ ਜੀ ਦਾ ਤੁਸੀਂ ਬਚਨ ਪੜ੍ਹ ਕੇ ਵੇਖੋ। ਅੱਜ ਜਦੋਂ ਆਪਾਂ ਪੜ੍ਹਦੇ ਹਾਂ ਵੀ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ, ਸਾਇੰਸ ਨੇ ਬੜੀ ਖੋਜ ਕੀਤੀ ਹੈ, ਗੁਰੂ ਸਾਹਿਬ ਜੀ ਕਹਿੰਦੇ ਨੇ ਚੇਤੇ ਰੱਖਿਓ ਮਾਲਕ ਦੇ ਘਰ ਦੇ ਵਿੱਚ ਇੱਕ ਕਮਾਲ ਦੀ ਖੇਡ ਵਰਤਦੀ ਹੈ, ਉਸ ਤੇ ਵਰਗਾ ਸੰਸਾਰ ਦੇ ਵਿੱਚ ਕ੍ਰੀਏਟਰ ਕੋਈ ਨਹੀਂ, ਸੰਸਾਰ ਦੇ ਵਿੱਚ ਉਸ ਤੇ ਵਰਗਾ ਰਚਨਹਾਰ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਹਜ਼ੂਰ ਕਹਿੰਦੇ ਮੇਰਾ ਕਰਤਾ ਇੱਕ ਖੇਲ ਰਚਾਇਆ, ਕੋਇ ਨਾ ਕਿਸ ਕੀ ਜਿਹਾ ਉਪਾਇਆ। ਹਜ਼ੂਰ ਕਹਿੰਦੇ ਮੇਰੇ ਮਾਲਕ ਨੇ ਕਮਾਲ ਦੀ ਖੇਡ ਰਚੀ ਹੈ ਸੰਸਾਰ ਦੇ ਵਿੱਚ। ਤੁਸੀਂ ਵੇਖੋ ਜੀਵ ਜੰਤੂ ਕਿੰਨੀਆਂ ਕਿਸਮਾਂ ਤੇ ਤੁਹਾਨੂੰ ਮਿਲਣਗੇ, ਪਰ ਗੁਰੂ ਸਾਹਿਬ ਜੀ ਕਹਿੰਦੇ ਨੇ ਕੋਈ ਵੀ ਸੰਸਾਰ ਦੇ ਵਿੱਚ ਇੱਕ ਦੂਜੇ ਵਰਗਾ ਨਹੀਂ ਜੇ ਰਚਿਆ।
ਮੇਰੇ ਕਰਤੇ ਇੱਕ ਖੇਲ ਰਚਾਇਆ। ਤੁਸੀਂ ਦਸ ਬੰਦਿਆਂ ਨੂੰ ਇਕੱਠੇ ਕਰ ਲਓ, ਦਸ ਦੇ ਵਿੱਚ ਕੁਝ ਦੀਆਂ ਆਪਸ ਦੇ ਵਿੱਚ ਕੁਝ ਚੀਜ਼ਾਂ ਮੈਚ ਕਰਨਗੀਆਂ, ਪਰ ਗੁਰੂ ਸਾਹਿਬ ਜੀ ਕਹਿੰਦੇ ਮਾਲਕ ਨੇ ਉਹਨਾਂ ਦੇ ਵਿੱਚ ਵੀ ਅੰਤਰ ਪੈਦਾ ਕੀਤਾ ਹੈ। ਪੂਰਨ ਤੌਰ ਤੇ ਸੰਸਾਰ ਦੇ ਵਿੱਚ ਉਹ ਵੀ ਨਹੀਂ ਮੈਚ ਕਰ ਸਕਦੇ। ਇਹ ਮਾਲਕ ਦੀ ਖੇਡ ਹੈ ਸੰਸਾਰ ਦੇ ਵਿੱਚ, ਮੇਰਾ ਕਰਤਾ ਇੱਕ ਖੇਲ ਰਚਾਇਆ, ਕੋਇ ਨਾ ਕਿਸ ਕੀ ਚੇਖਾ ਉਪਾਇਆ। ਸੰਸਾਰ ਦੇ ਵਿੱਚ ਇੱਕ ਦੂਜੇ ਵਰਗਾ ਨਹੀਂ ਸੰਸਾਰ ਦੇ ਵਿੱਚ ਪੈਦਾ ਕੀਤਾ, ਉਸਨੇ ਭਿੰਨ ਭਿੰਨ ਸੰਸਾਰ ਦੇ ਵਿੱਚ ਜੀਵ ਜੰਤੂ ਸਭ ਕੁਝ ਪੈਦਾ ਕੀਤੇ ਨੇ। ਗੁਰੂ ਸਾਹਿਬ ਜੀ ਕਹਿੰਦੇ ਯਾਦ ਰੱਖ, ਜਿੰਨੇ ਵੀ ਜੀਵ ਸੰਸਾਰ ਦੇ ਵਿੱਚ ਆਉਂਦੇ ਨੇ, ਇਹ ਸਾਰੇ ਤੇ ਸਾਰੇ ਮਾਲਕ ਦੇ ਹੁਕਮ ਦੇ ਵਿੱਚ ਆਉਂਦੇ ਨੇ। ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ ਹੁਕਮ ਮਿਲੈ ਵਡਿਆਈ। ਸੰਸਾਰ ਦੇ ਵਿੱਚ ਇਹ ਵੀ ਚੇਤੇ ਰੱਖਿਓ, ਮਾਲਕ ਦੇ ਘਰ ਦੇ ਵਿੱਚੋਂ ਜੇ ਕਿਸੇ ਨੂੰ ਵਡਿਆਈ ਮਿਲਦੀ ਹੈ, ਉਹ ਮਾਲਕ ਦੇ ਹੁਕਮ ਦੇ ਵਿੱਚ ਮਿਲਦੀ ਹੈ। ਜੀਵ ਦੇ ਹੱਥ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਾਕਤ ਨਹੀਂ। ਜੇ ਕੋਈ ਆਖੇ, ਤੁਸੀਂ ਵੇਖਦੇ ਹੋ ਨਾ, ਬੰਦਾ ਸੰਸਾਰ ਦੇ ਵਿੱਚ ਬੜਾ ਯਤਨ ਕਰਦਾ, ਬੜਾ ਉਪਰਾਲਾ ਕਰਦਾ ਵੀ ਮੈਨੂੰ ਸੰਸਾਰ ਦੇ ਵਿੱਚ ਮਾਣ ਪ੍ਰਾਪਤ ਹੋ ਜਾਵੇ, ਮੈਨੂੰ ਸੰਸਾਰ ਦੇ ਵਿੱਚ ਵਡਿਆਈ ਮਿਲ ਜਾਵੇ। ਗੁਰੂ ਸਾਹਿਬ ਜੀ ਕਹਿੰਦੇ ਵੀ ਭਲਿਆ ਪੁਰਖਾ, ਆਪਣੇ ਯਤਨ ਕੀਤੇ ਕਦੇ ਸੰਸਾਰ ਦੇ ਵਿੱਚ ਵਡਿਆਈ ਨਹੀਂ ਜੇ ਮਿਲਦੀ। ਇਹ ਵਡਿਆਈ ਮਿਲਦੀ ਤੇ ਰੱਬ ਦੇ ਘਰ ਦੇ ਵਿੱਚੋਂ ਮਿਲਦੀ ਹੈ। ਜਦੋਂ ਮਾਲਕ ਦੇ ਘਰ ਦੇ ਵਿੱਚੋਂ ਹੁਕਮ ਹੁੰਦਾ ਹੈ, ਉਹ ਮਾਲਕ ਰਹਿਮਤ ਕਰਕੇ ਸੰਸਾਰ ਦੇ ਵਿੱਚ ਜੀਵ ਨੂੰ ਵਡਿਆਈ ਦੀ ਦਾਤ ਦਿੰਦਾ ਹੈ। ਗੁਰੂ ਸਾਹਿਬ ਜੀ ਨੇ ਫਿਰ ਜੁਗਤੀ ਸਮਝਾਈ, ਕਹਿਣ ਲੱਗੇ ਵਡਿਆਈ ਵੀ ਮਾਲਕ ਦੇ ਘਰ ਦੇ ਵਿੱਚੋਂ ਮਿਲਦੀ ਹੈ, ਪਰ ਮਿਲਦੀ ਉਸ ਦੇ ਹੁਕਮ ਦੇ ਵਿੱਚ ਹੈ। ਹੁਕਮੀ ਉੱਤਮ ਨੀਚ। ਗੁਰੂ ਸਾਹਿਬ ਜੀ ਕਹਿੰਦੇ ਮਾਲਕ ਦੇ ਹੁਕਮ ਦੇ ਵਿੱਚ ਤੁਸੀਂ ਵਿਚਾਰ ਕੇ ਵੇਖਿਓ, ਕੁਝ ਜੀਵ ਸੰਸਾਰ ਦੇ ਵਿੱਚ ਜਿਹੜੇ ਉੱਤਮ ਬਣ ਜਾਂਦੇ ਨੇ। ਉੱਤਮ ਦਾ ਭਾਵ ਹੁੰਦਾ ਜਿਹੜੇ ਸ੍ਰੇਸ਼ਟ ਜੀਵਨ ਵਾਲੇ ਹੁੰਦੇ ਨੇ। ਹੁਣ ਗੁਰੂ ਸਾਹਿਬ ਜੀ ਨੇ ਤੇ ਜੁਗਤੀ ਸਮਝਾਈ ਹੈ, ਸਤਿਗੁਰੂ ਜੀ ਕਹਿੰਦੇ ਉਹ ਕਾਹਦੇ ਵਿੱਚ ਬਣੇ? ਮਾਲਕ ਦੇ ਹੁਕਮ ਦੇ ਵਿੱਚ, ਮਾਲਕ ਦੀ ਰਜ਼ਾ ਦੇ ਵਿੱਚ, ਮਾਲਕ ਦੇ ਘਰ ਦੇ ਵਿੱਚੋਂ। ਇੱਥੇ ਇੱਕ ਬੇਨਤੀ ਕਰਕੇ ਚਲਾਂ, ਗੱਲ ਸਹਿਜੇ ਸਮਝ ਦੇ ਵਿੱਚ ਆ ਜਾਵੇਗੀ। ਦੇਖੋ, ਚੇਤੇ ਰੱਖਿਓ, ਮਾਂ ਬਾਪ ਦੇ ਘਰ ਦੇ ਵਿੱਚ ਜਿਹੜੇ ਬੱਚੇ ਹੁੰਦੇ ਨੇ, ਜਿਹੜਾ ਬੱਚਾ ਪਿਤਾ ਦਾ ਸਭ ਤੋਂ ਜ਼ਿਆਦਾ ਆਗਿਆਕਾਰੀ ਹੁੰਦਾ ਹੈ, ਪਿਤਾ ਦੇ ਹੁਕਮ ਦੇ ਵਿੱਚ ਚੱਲਦਾ, ਪਿਤਾ ਦੀ ਰਹਿਮਤ ਉਸ ਤੇ ਜ਼ਿਆਦਾ ਹੁੰਦੀ ਹੈ, ਪਿਤਾ ਉਸ ਤੇ ਜ਼ਿਆਦਾ ਤਰੁੱਠਦਾ ਹੈ। ਫਿਰ ਗੁਰੂ ਸਾਹਿਬ ਜੀ ਨੇ ਅੰਮ੍ਰਿਤਮਈ ਬਚਨਾਂ ਤੇ ਦੁਆਰਾ ਸਮਝਾਇਆ, ਕਹਿੰਦੇ ਮਾਲਕ ਜੀ ਦੇ ਹੁਕਮ ਦੇ ਵਿੱਚ, ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ, ਸੰਸਾਰ ਦੇ ਵਿੱਚ ਕੁਝ ਜੀਵ ਜਿਹੜੇ ਨੇ ਉੱਤਮ, ਉਹ ਸ੍ਰੇਸ਼ਟ ਹੋ ਗਏ ਨੇ। ਨੀਚ ਮਾਲਕ ਦੇ ਘਰ ਦੇ ਵਿੱਚੋਂ ਹੁਕਮ ਹੋਇਆ, ਜਿਨ੍ਹਾਂ ਨੇ ਸੰਸਾਰ ਤੇ ਵਿੱਚ ਜਿਹੋ ਜਿਹਾ ਜੀਵਨ ਜੀਵਿਆ, ਉਸੇ ਆਧਾਰ ਤੇ ਮਾਲਕ ਨੇ ਹੁਕਮ ਕਰ ਦਿੱਤਾ, ਉਹ ਸੰਸਾਰ ਦੇ ਵਿੱਚ ਨੀਵੇਂ ਜੀਵਨ ਵਾਲੇ ਹੋ ਗਏ, ਉਹਨਾਂ ਦਾ ਸੰਸਾਰ ਦੇ ਵਿੱਚ ਜੀਵਨ ਅਤ ਤਾਂ ਨੀਚ ਹੋ ਗਿਆ। ਤੇ ਗੁਰੂ ਸਾਹਿਬ ਜੀ ਕਹਿੰਦੇ, ਹੁਕਮ ਲਿਖ ਦੁੱਖ ਸੁੱਖ ਪਾਈਐ। ਹੇ ਭਾਈ, ਯਾਦ ਰੱਖ ਮਾਲਕ ਤੇ ਹੁਕਮ ਦੇ ਵਿੱਚ ਕੀ ਇਹ ਜੀਵ ਸੰਸਾਰ ਦੇ ਵਿੱਚ ਰੱਬ ਦੇ ਘਰੋਂ ਚੋਂ ਲਿਖਿਆ ਜਾਂਦਾ, ਉਸ ਤੇ ਆਧਾਰ ਤੇ ਦੁੱਖ ਪਾਉਂਦੇ ਨੇ, ਉਸ ਤੇ ਆਧਾਰ ਤੇ ਸੰਸਾਰ ਦੇ ਵਿੱਚ ਸੁੱਖ ਪਾਉਂਦੇ ਨੇ। ਆਪਣੇ ਹੱਥ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤਾਕਤ ਨਹੀਂ। ਫਿਰ ਗੁਰੂ ਸਾਹਿਬ ਜੀ ਕਹਿੰਦੇ, ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਐ। ਇੱਕ ਉਹ ਵੀ ਨੇ ਸੰਸਾਰ ਦੇ ਵਿੱਚ ਜਿਨ੍ਹਾਂ ਨੂੰ ਮਾਲਕ ਦੇ ਘਰ ਦੇ ਵਿੱਚੋਂ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਬਖਸ਼ਿਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ। ਮਾਲਕ ਦੇ ਘਰ ਦੇ ਵਿੱਚੋਂ ਹੁਕਮ ਦੇ ਵਿੱਚ ਹੀ ਜੀਵਾਂ ਦੇ ਉੱਤੇ ਬਖਸ਼ਿਸ਼ਾਂ ਹੁੰਦੀਆਂ ਨੇ, ਇਹਨਾਂ ਤੇ ਜੀਵਨ ਦੇ ਵਿੱਚ ਰਹਿਮਤ ਹੁੰਦੀ ਹੈ। ਕਈ ਇਹੋ ਜਿਹੇ ਵੀ ਹੁੰਦੇ ਨੇ ਮਾਲਕ ਦੇ ਹੁਕਮ ਦੇ ਵਿੱਚ ਕੀ ਉਹ ਸੰਸਾਰ ਦੇ ਵਿੱਚ ਭਵਾਈਆਂ, ਭਵਾਈਆਂ ਦਾ ਅਰਥ ਹੁੰਦਾ ਵੀ ਜਨਮ ਮਰਨ ਤੇ ਗੇੜ ਦੇ ਵਿੱਚ ਪਏ ਰਹਿੰਦੇ ਨੇ, ਉਹਨਾਂ ਨੂੰ ਕੋਈ ਮਾਲਕ ਦੇ ਘਰ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਸੁੱਖ ਨਹੀਂ ਜੇ ਮਿਲਦਾ। ਇਹ ਮਾਲਕ ਦਾ ਹੁਕਮ ਹੈ, ਵਾਹਿਗੁਰੂ ਦਾ ਹੁਕਮ ਵਰਤ ਰਿਹਾ। ਚੇਤੇ ਰੱਖਿਓ, ਜੇ ਕਿਸੇ ਨੂੰ ਬਖਸ਼ਿਸ਼ਾਂ ਹੋਈਆਂ ਨੇ, ਉਹ ਵੀ ਮਾਲਕ ਦੇ ਹੁਕਮ ਦੇ ਵਿੱਚ ਹੋਈਆਂ ਨੇ। ਜੇ ਕੋਈ ਜਨਮ ਮਰਨ ਤੇ ਗੇੜ ਦੇ ਵਿੱਚ ਭਟਕਦਾ ਪਿਆ, ਉਹ ਵੀ ਰੱਬ ਦੇ ਹੁਕਮ ਦੇ ਵਿੱਚ ਭਟਕਦਾ ਪਿਆ। ਗੁਰੂ ਸਾਹਿਬ ਜੀ ਕਹਿੰਦੇ, ਇਸ ਗੱਲ ਨੂੰ ਸਮਝਣ ਦਾ ਯਤਨ ਕਰੀਂ, ਹੁਕਮ ਅੰਤਰ ਸਭ ਕੋ, ਬਾਹਰ ਹੁਕਮ ਨਾ ਕੋਏ। ਹੁਣ ਇੱਥੇ ਗੁਰੂ ਸਾਹਿਬ ਜੀ ਨੇ ਇੱਕ ਜੁਗਤੀ ਸਮਝਾ ਦਿੱਤੀ ਹੈ। ਹਜ਼ੂਰ ਕਹਿੰਦੇ, ਅਸੀਂ ਸਾਰੇ ਜਿੰਨੇ ਵੀ ਸੰਸਾਰ ਦੇ ਵਿੱਚ ਬੈਠੇ ਹਾਂ, ਜਿੰਨੇ ਵੀ ਜੀਵ ਜੰਤੂ ਨੇ, ਹਵਾ, ਪਾਣੀ, ਆਕਾਸ਼, ਧਰਤੀ, ਜੋ ਕੁਝ ਵੀ ਹੈ, ਗੁਰੂ ਸਾਹਿਬ ਜੀ ਕਹਿੰਦੇ ਸਾਰੇ ਤੇ ਸਾਰੇ ਜਿੰਨੇ ਵੀ ਨੇ, ਹੁਕਮ ਹੈ ਅੰਤਰ ਸਭ ਕੋ, ਸਾਰੀ ਮਾਲਕ ਦੇ ਹੁਕਮ ਦੇ ਵਿੱਚ ਨੇ। ਉਸ ਦੇ ਹੁਕਮ ਦੇ ਵਿੱਚ ਕਿਵੇਂ ਨੇ? ਦੇਖੋ, ਤੁਸੀਂ ਵਿਚਾਰ ਕੇ ਵੇਖੋ, ਮਾਲਕ ਦੇ ਹੁਕਮ ਦੇ ਵਿੱਚ ਜਨਮ ਹੋਇਆ ਬੰਦਾ ਸੰਸਾਰ ਦੇ ਵਿੱਚ, ਮਾਲਕ ਦੇ ਹੁਕਮ ਦੇ ਵਿੱਚ ਬਚਪਨ ਬਤੀਤ ਕਰਦਾ ਹੈ। ਬਚਪਨ ਤੋਂ ਬਾਅਦ ਜਵਾਨੀ ਆਉਂਦੀ ਹੈ, ਬੰਦਾ ਤੇ ਯਤਨ ਕਰਦਾ ਕਿ ਮੈਂ ਸੰਸਾਰ ਦੇ ਵਿੱਚ ਜਵਾਨ ਰਵਾਂ, ਪਰ ਮਾਲਕ ਦਾ ਹੁਕਮ ਵਰਤਦਾ ਹੈ, ਜਵਾਨੀ ਢਲਦੀ ਹੈ ਤੇ ਮਾਲਕ ਦੇ ਹੁਕਮ ਦੇ ਵਿੱਚ ਬੁਢਾਪਾ ਵੀ ਆ ਕੇ ਜੀਵਨ ਦੇ ਵਿੱਚ ਦਸਤਕ ਦਿੰਦਾ ਹੈ।
ਮਾਲਕ ਦਾ ਹੁਕਮ ਹੈ। ਤਾਈਓ ਗੁਰੂ ਸਾਹਿਬ ਜੀ ਨੇ ਅੰਮ੍ਰਿਤਮਈ ਬਚਨਾਂ ਤੇ ਦੁਆਰਾ ਸਾਨੂੰ ਇਹ ਗੱਲ ਸਮਝਾਈ। ਹਜ਼ੂਰ ਕਹਿੰਦੇ ਚੇਤੇ ਰੱਖ, ਹੁਕਮ ਹੈ ਅੰਤਰ ਸਭ ਕੋ। ਹਰ ਕੋਈ ਸੰਸਾਰ ਦੇ ਵਿੱਚ ਮਾਲਕ ਦੇ ਹੁਕਮ ਦੇ ਵਿੱਚ ਹੈ। ਤਾਈਓ ਗੁਰੂ ਸਾਹਿਬ ਜੀ ਕਹਿੰਦੇ ਜੰਮਣ ਮਰਨਾ ਹੁਕਮ ਹੈ, ਭਾਣੇ ਆਵੈ ਜਾਏ। ਯਾਦ ਰੱਖੀ, ਮਾਲਕ ਦੇ ਹੁਕਮ ਦੇ ਵਿੱਚ ਹੀ ਜੀਵ ਸੰਸਾਰ ਦੇ ਵਿੱਚ ਆਉਂਦੇ ਨੇ ਔਰ ਮਾਲਕ ਦੇ ਹੁਕਮ ਦੇ ਵਿੱਚ ਹੀ ਸੰਸਾਰ ਦੇ ਵਿੱਚੋਂ ਚਲੇ ਜਾਂਦੇ ਨੇ। ਮਾਲਕ ਦੇ ਹੁਕਮ ਤੋਂ, ਵਾਹਿਗੁਰੂ ਜੀ ਦੇ ਹੁਕਮ ਤੋਂ ਬਾਹਰ ਕੋਈ ਨਹੀਂ। ਤੇ ਗੁਰੂ ਸਾਹਿਬ ਜੀ ਕਹਿੰਦੇ ਬਾਹਰ ਹੁਕਮ ਨਾ ਕੋਏ। ਫਿਰ ਗੁਰੂ ਸਾਹਿਬ ਜੀ ਨੇ ਇੱਕ ਜੁਗਤੀ ਸਮਝਾਈ। ਹਜ਼ੂਰ ਕਹਿੰਦੇ ਨਾਨਕ, ਇਸ ਦਾ ਅਰਥ ਹੈ ਨਾਨਕ ਆਖ ਸੰਸਾਰ ਦੇ ਵਿੱਚ ਹੁਕਮ ਹੈ ਜੇ ਬੁੱਝੈ। ਬੁੱਝੈ ਦਾ ਅਰਥ ਹੁੰਦਾ ਸਮਝ ਲੈਣਾ। ਜਿਹੜਾ ਮਾਲਕ ਦੇ ਹੁਕਮ ਨੂੰ ਸਮਝ ਲੈਂਦਾ ਸੰਸਾਰ ਦੇ ਵਿੱਚ ਕਿ ਸਾਰੀਆਂ ਥਾਵਾਂ ਤੇ ਵਾਹਿਗੁਰੂ ਪ੍ਰਭੂ ਪਰਮੇਸ਼ਰ ਦਾ ਹੁਕਮ ਵਰਤਦਾ, ਪ੍ਰਭੂ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਜੀਵਨ ਬਤੀਤ ਕਰਦੇ ਆ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਤਾਂ ਹਉਮੈ ਕਹੈ ਨਾ ਕੋਏ। ਫਿਰ ਬੰਦਾ ਸੰਸਾਰ ਦੇ ਵਿੱਚ ਹਉਮੈ ਦੀ ਗੱਲ ਨਹੀਂ ਕਰਦਾ। ਹਉਮੈ ਤੋਂ ਭਾਵ ਹੈ ਫਿਰ ਆਪਣੇ ਜੀਵਨ ਦੇ ਵਿੱਚ ਹੰਕਾਰ ਨਹੀਂ ਕਰਦਾ। ਇਹ ਜੀਵਨ ਦੇ ਵਿੱਚ ਮਾਲਕ ਦੀ ਰਜ਼ਾ ਦੇ ਵਿੱਚ ਚੱਲਦੇ ਆ ਉਸ ਦਾ ਹੀ ਸ਼ੁਕਰਾਨਾ ਕਰਦਾ, ਪ੍ਰਭੂ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਂਦਾ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਭਲਿਆ ਪੁਰਖਾ, ਜਿਸ ਨੇ ਸੰਸਾਰ ਦੇ ਵਿੱਚ ਹੁਕਮ ਨੂੰ ਬੁੱਝ ਲਿਆ ਉਹ ਫਿਰ ਸੰਸਾਰ ਦੇ ਵਿੱਚ ਹਉਮੈ ਦੀ ਗੱਲ ਨਹੀਂ ਕਰਦਾ, ਹੰਕਾਰ ਦੀ ਗੱਲ ਨਹੀਂ ਕਰਦਾ। ਉਹ ਤੇ ਹਰ ਥਾਂ ਤੇ ਜਿੱਥੇ ਵੀ ਵੇਖਦਾ ਪਰ ਪ੍ਰਭੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਧਿਆਨ ਜੋੜ ਕੇ ਉਸ ਦੀ ਉਸਤਤ ਕਰਦਾ, ਰੱਬ ਦੀ ਸਿਫਤ ਸਲਾਹ ਕਰਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਦੂਜੀ ਪੌੜੀ ਦੇ ਵਿੱਚ ਸਾਨੂੰ ਜੁਗਤੀ ਸਮਝਾ ਦਿੱਤੀ, ਕਹਿ ਕੇ ਹੁਕਮ ਦੇ ਵਿੱਚ ਰੱਬ ਦੀ ਰਜ਼ਾ ਦੇ ਵਿੱਚ ਚੱਲਣਾ ਹੈ, ਉਸ ਦੇ ਹੁਕਮ ਨੂੰ ਸੰਸਾਰ ਦੇ ਵਿੱਚ ਸਮਝਣਾ ਹੈ। ਤੇ ਅੱਜ ਚੇਤੇ ਰੱਖਿਓ ਗੁਰੂ ਕੇ ਚਰਨਾਂ ਦੇ ਵਿੱਚ ਜੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਨੂੰ ਵਿਚਾਰ ਕੇ ਵੇਖੋ ਕਿ ਉਹਨਾਂ ਤੇ ਜੀਵਨ ਦੇ ਵਿੱਚੋਂ ਵੀ ਸੇਧ ਮਿਲਦੀ ਕਿ ਕਿਵੇਂ ਰੱਬ ਦੀ ਰਜ਼ਾ ਦੇ ਵਿੱਚ ਜੀਵਨ ਬਤੀਤ ਕਰਨਾ, ਰੱਬ ਦੇ ਹੁਕਮ ਦੇ ਵਿੱਚ ਕਿਵੇਂ ਚੱਲਣਾ। ਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ ਸਾਨੂੰ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਨਾਮ ਬਾਣੀ ਦਾ ਅਭਿਆਸ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਆਪ ਜੀ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ, ਤਾਂ ਕਿ ਗੁਰੂ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਦੀ ਸਾਨੂੰ ਸਮਝ ਆਵੇ, ਸੋਝੀ ਆਵੇ, ਜਿਸ ਦੇ ਦੁਆਰਾ ਜੀਵਨ ਦੇ ਵਿੱਚ ਰਸ ਵੀ ਆਵੇਗਾ, ਅਨੰਤੀ ਦਾਤ ਵੀ ਪ੍ਰਾਪਤ ਹੋਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਨਾਮ ਬਾਣੀ ਦਾ ਅਭਿਆਸ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ।
ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ, ਸਾਰੇ ਗੁਰੂ ਕੇ ਚਰਨਾਂ ਤੇ ਵਿੱਚ ਅਸੀਸਾਂ ਦਿਓ। ਦੇਖੋ ਸੱਜਣ ਅਸੀਸੜੀਆਂ, ਜਿਉ ਕੋਵੈ ਸਾਹਿਬ ਸਿਉ ਮੇਲ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।